ਮੈਂ ਵੀਰ ਜੀ ਚਰਨਜੀਤ ਸ਼ਰਮਾ, ਸ਼ਿਵ ਸੈਨਾ ਪੰਜਾਬ ਪ੍ਰਧਾਨ ਸੀਗਾ ਹਿੰਦੂ ਸਮਰਾਜ 'ਚ, ਤੇ ਮੇਰੇ ਕੋਲੇ ਫੋਨ ਆਇਆ ਸੀਗਾ ਸਵੇਰੇ ਇਹ ਲੜਕੇ ਦਾ, ਤੇ ਮੈਨੂੰ ਸਵੇਰੇ ਦੱਸਿਆ ਸੀ ਵੀ ਇੱਕ ਜਗ੍ਹਾ ਤੋਂ ਮੈਂ ਘਿਓ ਲੈਤਾ ਸੀਗਾ ਜੀ, ਤੇ ਉਹਦਾ ਮੈਨੂੰ ਬਿੱਲ ਵੀ ਇਹਨਾਂ ਨੇ ਦਿੱਤਾ ਸੀਗਾ। ਕਹਿੰਦੇ ਵੀ ਬਿੱਲ ਮੈਂ ਇਹਦੀ ਕਾਪੀ ਕੀਤੀ ਹੋਈ ਸੀ ਮੋਬਾਈਲ 'ਚ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜਗ੍ਹਾ ਦੱਸੀ ਵੀ ਇੱਥੇ ਮੈਂ ਬੁਲਾਊਂਗਾ ਤੁਹਾਨੂੰ ਮੌਕੇ ਤੇ, ਤੁਸੀਂ ਆ ਜਾਓ ਪਲੀਜ਼ ਸਰ।
ਠੀਕ ਹੈ ਜੀ।
ਅੱਜ ਇਹ ਇੱਥੇ ਆਏ ਸੀ ਜੀ, ਇਹਨਾਂ ਨੂੰ ਕਿਹਾ ਵੀ ਸਾਨੂੰ ਇਹ ਘਿਓ ਦਿੱਤਾ ਜਿਹੜਾ ਨਕਲੀ ਦਿੱਤਾ ਗਾ, ਕਿੱਥੋਂ ਲੈਤਾ ਹੋਇਆ, ਕਿੱਥੋਂ ਨਹੀਂ ਲੈਤਾ ਹੋਇਆ ਸਰ, ਇਹਦੇ ਨਾਲ ਬਿਮਾਰੀਆਂ ਉਹ ਹੁੰਦੀਆਂ ਨੇਗੀਆਂ। ਆਹ ਘਿਓ ਸੀ ਸਰ।
ਠੀਕ ਹੈ ਜੀ।
ਇਹ ਕਹਿ ਰਹੇ ਨੇ ਵੇਰਕੇ ਦਾ, ਮਗਰ ਇਹ ਬਿਲਕੁਲ ਨਕਲੀ ਹੈਗਾ। ਇਹਦਾ ਅਸੀਂ ਸੈਂਪਲ ਵੀ ਭਰਾ ਸਕਦੇ ਹਾਂ, ਟੈਸਟ ਵੀ ਕਰਵਾਉਣਾ, ਇਹ ਅੱਗੇ ਦੇਖਦੇ ਹਾਂ ਜੋ ਕੁਝ ਹੋ ਰਿਹਾ ਹੈਗਾ। ਤੇ ਇਸ ਤੋਂ ਬਾਅਦ ਇਹ ਬਿੱਲ ਸੀ, ਅਸੀਂ ਇੱਥੇ ਆ ਕੇ ਦੇਖਿਆ ਵੀ ਉਹਦੇ ਨਾਲ ਦੀਆਂ, ਇਹਦੇ ਘਿਓ ਦੇ ਨਾਲ ਦੀਆਂ ਦੋ ਪੇਟੀਆਂ ਹੋਰ ਅਸੀਂ ਮੌਕੇ ਤੇ ਫੜੀਆਂ ਨੇ ਇਹਨਾਂ ਕੋਲੇ।
ਠੀਕ ਹੈ ਜੀ।
ਤੇ ਸਾਨੂੰ ਇਹ ਆ ਵੀ ਇਹ ਜਿਹੜਾ ਘਿਓ ਹੈਗਾ, ਇਹ ਲੋਕ ਖਾ ਲੈਂਦੇ ਨੇ, ਬਿਮਾਰ ਹੋਣਗੇ, ਬਿਮਾਰੀਆਂ ਲੱਗਣਗੀਆਂ। ਪਤਾ ਨਹੀਂ ਕਿੰਨੇ ਕੁ ਲੋਕ ਖਾ ਗਏ ਜਾਂ ਉਹ ਬਿਮਾਰੀਆਂ ਨਾਲ ਜੂਝ ਰਹੇ ਨੇ ਅੱਜ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਘਿਓ ਨਕਲੀ ਹੈ ਇਹ?
ਤੇ ਸਰ ਮੈਨੂੰ ਜਦੋਂ ਮੈਂ ਇਹਨੂੰ, ਬੱਚਾ ਮੈਨੂੰ ਪਹਿਲਾਂ ਚੈੱਕ ਕਰਾ ਕੇ ਗਿਆ ਸੀ ਇਹ ਆ ਕੇ ਵੀ ਸਰ ਆਹ ਅਸੀਂ ਘਿਓ ਲੈਤਾ, ਇਹਨੂੰ ਮੈਂ ਪੈਕਿੰਗ ਖੋਲੀ ਆ, ਉਹਨੂੰ ਦੇਖਿਆ ਯੂਜ਼ ਕਰਕੇ, ਮਗਰ ਬਿਲਕੁਲ ਹੀ ਉਹ 'ਚ ਫਰਕ ਆ ਰਿਹਾ ਸੀਗਾ ਵੀ ਘਿਓ ਕੀ ਹੈ, ਅਸਲੀ ਹੈ ਕਿ ਨਕਲੀ ਹੈ।
ਕੋਈ ਟੈਸਟ ਵਗੈਰਾ ਕਰਵਾਇਆ ਘਿਓ ਦਾ?
ਟੈਸਟ ਅਸੀਂ ਕਰਵਾਉਣਾ ਸਰ, ਅਸੀਂ ਇਹ ਫਿਲਹਾਲ ਅਸੀਂ ਮੌਕੇ ਤੇ ਆ ਕੇ ਇਹਨਾਂ ਦੇ ਸੈਂਪਲ ਫੜੇ ਆ, ਇਹ ਖੁਦ ਕਹਿ ਰਹੇ ਨੇ ਕਿ ਉਹ ਸਾਡੇ ਕੋਲ ਨਕਲੀ ਹੈ।
ਤੁਸੀਂ ਇਲਜ਼ਾਮ ਲਗਾ ਰਹੇ ਹੋ, ਜੇ ਕੱਲ੍ਹ ਨੂੰ ਘਿਓ ਦਾ ਸੈਂਪਲ ਸਹੀ ਆਇਆ ਫੇਰ?
ਬਿਲਕੁਲ ਅਸੀਂ ਜ਼ਿੰਮੇਵਾਰ ਹਾਂ ਸਰ।
ਠੀਕ ਹੈ ਜੀ।
ਅਸੀਂ ਜ਼ਿੰਮੇਵਾਰ ਹਾਂ, ਮਗਰ ਫਿਲਹਾਲ ਜੇ ਇਹ ਨਕਲੀ ਘਿਓ ਪਾਇਆ ਗਿਆ ਫਿਰ ਇਹਨਾਂ ਤੇ ਬਣਦੀ ਕਾਰਵਾਈ ਕਰਵਾਈ ਜਾਊ।
ਬਿਲਕੁਲ
ਮੈਨੂੰ ਪਰਸੋਂ ਫੋਨ ਆਇਆ ਸੀ ਸ਼ਾਮ ਨੂੰ ਵੀ ਆ ਮੁੰਡਾ ਬੰਟੀ ਹੈ, ਵੀ ਇਹ ਦਿੱਕਤ ਆਈ ਹੈ। ਮੈਂ ਪੰਜਾਬ ਪ੍ਰਧਾਨ ਜੀ ਨਾਲ ਲਾਇਆ ਮੈਸੇਜ ਵੀ ਚੈੱਕ ਕਰੋ, ਪਹਿਲਾਂ ਪਹਿਲਾਂ ਸਾਬਤ ਪੁਖਤਾ ਸਬੂਤ ਕਰ ਲਓ, ਫਿਰ ਆਪਾਂ ਜਿਹੜਾ ਗੱਲ ਕਰਾਂਗੇ। ਤੇ ਜਦੋਂ ਆਏ ਅਸੀਂ ਆਹ ਖੋਲ ਕੇ ਦੇਖਿਆ, ਟੋਟਲੀ ਡਾਲਡਾ ਘਿਓ ਲੱਗ ਰਿਹਾ ਹੈਗਾ। ਤੇ ਅਸੀਂ ਉਹਨਾਂ ਫੂਡ ਸੇਫਟੀ ਅਫਸਰ ਨੂੰ ਫੋਨ ਕਰਦੇ ਹਾਂ, ਸੈਂਪਲ ਭਰਵਾਉਂਦੇ ਹਾਂ ਤੇ ਜੋ ਵੀ ਕਾਰਵਾਈ ਹੋਏਗੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਜੀ, ਮੈਂ Aditi Gupta, designated officer food safety, district Sangrur.
Ma'am, Sangrur ਦੇ ਵਿੱਚ ਨਕਲੀ ਘਿਓ ਫੜਨ ਦੀ ਸ਼ਿਕਾਇਤ ਆਈ ਸੀ ਜੀ, ਡਿਪਾਰਟਮੈਂਟ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਤੇ ਕੀ ਜਾਣਕਾਰੀ ਉਹਦੇ ਬਾਰੇ?
ਸਾਨੂੰ 21 ਤਰੀਕ ਨੂੰ ਇੱਕ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਕਿ ਉਹਨਾਂ ਨੇ ਇੱਕ ਦੁਕਾਨ ਤੋਂ ਘੀ ਖਰੀਦਿਆ ਵੇਰਕਾ ਦਾ, ਲੇਕਿਨ ਉਹਨਾਂ ਨੂੰ ਉਹ ਨਕਲੀ ਲੱਗਿਆ। ਤਾਂ ਇਸ ਕਰਕੇ ਉਹ ਸਾਨੂੰ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਅਤੇ ਜਦੋਂ ਉਸ ਤੋਂ ਬਾਅਦ ਸ਼ਿਕਾਇਤ ਉੱਪਰ ਕਾਰਵਾਈ ਕਰਦੇ ਹੋਏ ਫੂਡ ਸੇਫਟੀ ਆਫਿਸਰ ਅਤੇ ਉਸ ਦੇ ਨਾਲ ਟੀਮ ਨੂੰ ਭੇਜਿਆ ਗਿਆ ਸੈਂਪਲ ਲੈਣ ਲਈ। ਉੱਥੇ ਜਾ ਕੇ ਉੱਥੇ ਪੁਲਿਸ ਵੀ ਮੌਜੂਦ ਸੀ ਅਤੇ ਮੀਡੀਆ ਕੰਪਲੇਨੈਂਟ ਸਾਰੇ ਉੱਥੇ ਮੌਜੂਦ ਸੀ ਮੌਕੇ 'ਤੇ। ਉੱਥੇ ਜਾ ਕੇ ਪਰ ਲੇਕਿਨ ਉਹ ਸ਼ਿਕਾਇਤਕਰਤਾ ਉੱਥੇ ਮਿਲਿਆ ਨਹੀਂ ਸਾਨੂੰ, ਉਹ ਜਾ ਚੁੱਕਿਆ ਸੀ ਉੱਥੋਂ। ਉਸ ਤੋਂ ਬਾਅਦ ਉੱਥੇ ਪੁਲਿਸ ਨੇ ਆਲਰੇਡੀ ਸੀਲ ਲਗਾਈ ਹੋਈ ਸੀ। ਫਿਰ ਉਸ ਤੋਂ ਬਾਅਦ ਉਸ ਤਰ੍ਹਾਂ ਪੁਲਿਸ ਨੂੰ ਕਿਹਾ ਗਿਆ ਕਿ ਵੀ ਉਸ ਨੂੰ ਘਰ ਦੇ ਐਡਰੈਸ ਤੋਂ ਪਤਾ ਕਰਕੇ ਮਤਲਬ ਟਰੇਸ ਕੀਤਾ ਜਾਵੇ ਤਾਂ ਕਿ ਸੈਂਪਲਿੰਗ ਦੀ ਕਾਰਵਾਈ ਕੀਤੀ ਜਾ ਸਕੇ। ਫਿਰ ਉਹਨਾਂ ਨੇ ਪੁਲਿਸ ਦੇ ਜੋ ਆਫਿਸਰ ਥੇ ਜਦੋਂ ਘਰੇ ਗਏ, ਉੱਥੇ ਜਾ ਕੇ ਉਹਨਾਂ ਨੇ ਪਾਇਆ ਕਿ ਉੱਥੇ ਵੀ ਤਾਲਾ ਲੱਗਿਆ ਹੋਇਆ। ਇਸ ਉਪਰੰਤ ਫਿਰ ਫੂਡ ਸੇਫਟੀ ਅਫਸਰ ਨੇ ਵੀ ਉਸ ਪ੍ਰੈਮਾਈਸ ਉੱਪਰ ਆਪਣੀ ਸੀਲ ਨਾਲ ਲਗਾਤੀ ਹੈ। ਹੁਣ ਉਹਦੇ ਉੱਪਰ ਪੁਲਿਸ ਦੀ ਔਰ ਫੂਡ ਸੇਫਟੀ ਆਫਿਸਰ ਦੋਨਾਂ ਨੇ ਉਹ ਪ੍ਰੀਮਾਈਸ ਸੀਲ ਕੀਤਾ ਹੋਇਆ ਅਤੇ ਉਸ ਦੇ ਆਉਣ ਉਪਰੰਤ ਦੋਸ਼ੀ ਦੇ ਜਦੋਂ ਆਉਂਦਾ ਉਦੋਂ ਸੈਂਪਲ ਲਏ ਜਾਣਗੇ।
ਕਿੰਨੀ ਮਾਤਰਾ 'ਚ ਮੈਮ ਘੀ ਉੱਥੇ ਮਿਲਿਆ ਸੀਗਾ?
ਕੁਆਂਟੀਟੀ ਬਾਰੇ ਪਤਾ ਹੋਵੇ ਕੁਛ?
ਉਸ ਸੰਬੰਧੀ ਹਜੇ ਕੋਈ ਰਿਕਾਰਡ ਮੌਜੂਦ ਨਹੀਂ ਹੈਗਾ ਦਫ਼ਤਰ 'ਚ।
ਤਾਂ ਲੱਗਦਾ ਸੀ ਕਿ ਉਹਦੇ ਲਈ ਕੋਈ ਲਾਇਸੈਂਸ ਸੀ ਘੀ ਵੇਚਣ ਦਾ ਜਾਂ ਕਿਸ ਤਰ੍ਹਾਂ?
ਉਦੋਂ ਮੌਕੇ 'ਤੇ ਵੇਰਕਾ ਦੇ ਵੀ ਆਫੀਸ਼ੀਅਲਸ ਨੂੰ ਜੁਆਇਨ ਕੀਤਾ ਗਿਆ ਸੀ ਤਾਂ ਕਿ ਉਹ ਅਥੈਂਟੀਕੇਟ ਕਰ ਸਕਣ ਵੀ ਇਹ ਘੀ ਅਸਲੀ ਹੈ ਕਿ ਨਕਲੀ ਹੈ। ਅਤੇ ਜੋ ਕੰਪਲੇਨੈਂਟ ਨੇ ਇੱਕ ਡੱਬਾ ਪਰਚੇਜ਼ ਕੀਤਾ ਸੀ ਵੇਰਕਾ ਦਾ, ਉਹ ਵਾਲਾ ਡੱਬਾ ਉਹਨਾਂ ਨੇ ਵੇਰਕਾ ਨੂੰ ਚੈੱਕ ਕਰਵਾਇਆ ਆਫੀਸ਼ੀਅਲਸ ਨੂੰ, ਉਹਨਾਂ ਨੇ ਵੀ ਇਹ ਮੰਨਿਆ ਵੀ ਇਹ ਘੀ ਨਕਲੀ ਹੈ।
ਮੈਂ ਹੁਣ ਅਗਲੀ ਕੀ ਕਾਰਵਾਈ ਹੋਊ? ਜਿਵੇਂ ਸੀਲ ਕਰਤਾ ਤਾਂ ਦੁਬਾਰਾ ਕਦੋਂ ਜਾ?
ਹੁਣ ਉਹ ਸਾਡੇ ਕੋਲ ਜਦੋਂ ਰਿਕੁਐਸਟ ਦੇਣਗੇ ਸੀਲ ਖੋਲ੍ਹਣ ਲਈ, ਫਿਰ ਫੂਡ ਸੇਫਟੀ ਅਫਸਰ ਉੱਥੇ ਜਾ ਕੇ ਉਹਦੀ ਸੈਂਪਲਿੰਗ ਕਰਕੇ ਹੀ ਸੀਲ ਖੋਲ੍ਹਣਗੇ।